ਮੈਨੂੰ ਜਦੋਂ ਪਾਜੀ ਮੈਨੂੰ ਕਰਮੇ ਮੇਰਾ ਨਾਮ ਹੈ ਜਦੋਂ ਮੈਂ ਆਇਆ ਤੇ ਮੈਨੂੰ ਕੋਈ ਮੈਂ ਦੋ ਮਿਰਚੀ ਸੀ ਨਾਲ ਚੌਕਸੀ ਸੀਗਾ ਜਦੋਂ ਮੈਂ ਆ ਕੇ ਦੇਖਿਆ ਤੇ ਅੱਗ ਨਹੀਂ ਤੇਜ਼ ਲੱਗੀ ਸੀ ਮੈਂ ਨਾਲ ਦੇ ਨਾਲਾ ਦਰਵਾਜ਼ਾ ਪੰਨਿਆ ਦਰਵਾਜ਼ਾ ਫਨ ਕੇ ਜਦੋਂ ਦੇਖਿਆ ਵੀ ਅੱਗ ਬੇਕਾਬੂ ਹੈ ਇਤੋਂ ਪਹਿਲੇ ਉਹਨਾਂ ਨੇ ਫਾਇਰ ਗੇਟਾਂ ਨੂੰ ਫੋਨ ਕਰਤਾ ਇਹਨੇ ਗੱਡੀ ਆਈ ਉਸ ਤੋਂ ਪਹਿਲਾਂ ਤਾਂ ਅੱਗ ਬੇਕਾਬੂ ਹੋ ਚੁੱਕੀ ਸੀ ਤੇ ਜਦੋਂ ਗੱਡੀ ਆ ਕੇ ਕਰਤੋ ਕਰਦੀ ਫਾਇਰ ਗੇਟਾਂ ਨੂੰ ਇੱਕ ਘੰਟਾ ਲੱਗ ਗਿਆ ਅੱਗ ਬੁਝਾਉਣ ਲੱਗਿਆ ਤੇ ਜਿਹਦੇ ਸਾਰਾ ਮਤਲਬ ਅਲਮਾਰੀ ਚ ਕੈਸ਼ ਸੀ ਜੁਵੈਲਰੀ ਸੀ ਤੇ ਹੋਰ ਜਿੰਨਾ ਵੀ ਕਪੜਾ ਲੱਗਾ ਸਭ ਕੁਝ ਅੰਦਰ ਹੀ ਸੇ ਇਹ ਇੱਕ ਮੈਨ ਰੂਮ ਸੀਗਾ ਡਰਾਈਵ ਰੂਮ ਸਰਟੀਫਿਕੇਟ ਦੋ ਵੀ ਡਾਕੂਮੈਂਟ ਬੱਚਿਆਂ ਦੇ ਸਕੂਲ ਤੱਕ ਦੇ ਬੈਗ ਇਹਦੀ ਉਹ ਤੋਂ ਕੁਝ ਵੀ ਨਹੀਂ ਬਚਿਆ ਸਭ ਸੁਆਹੀ ਹੋ ਗਿਆ ਹੁਣ ਉਹੀ ਦੇਖ ਰਿਹਾ ਵੀ ਕੀ ਕੋਈ ਮਿਲ ਜੇ ਜਾਂ ਕੋਈ ਮਤਲਬ ਸਾਨੂੰ ਆਏ ਵੀ ਚੱਲ ਪ੍ਰਾਨ ਮੇਰਾ ਥੋੜਾ ਜਿਹਾ ਪਹਿਲਾਂ ਹੀ ਆਰਥਿਕ ਤੌਰ ਤੋਂ ਤੰਗ ਹੈ ਤਾਂ ਅਸੀਂ ਇਹੀ ਮੰਗ ਕਰਦੇ ਕੋਈ ਕਿਸੇ ਵੀ ਤਰ੍ਹਾਂ ਦੀ ਸਰਕਾਰ ਵੱਲੋਂ ਜਾਂ ਕਿਸੇ ਵੀ ਸੰਸਥਾ ਵੱਲੋਂ ਮੇਰੇ ਭਰਾ ਦੀ ਕੋਈ ਹੈਲਪ ਕੀਤੀ ਜਾਵੇ ਮਦਦ ਕੀਤੀ ਜਾਵੇ ਤਾਂ ਕਿ ਜੋ ਇਹ ਫਿਰ ਵੀ ਦਰਾ ਫਿਰ ਕੰਮ ਕਰ ਕੋਲ ਕਰਨ ਜੋਗਾ ਹੋ ਜੇ ਉਹਦਾ ਫਿਰਾਲ ਵਿਚਾਰਾ ਆਪ ਹੀ ਬੜਾ ਤੰਗੀਆਂ ਤੋਂ ਜੂਝ ਰਿਆ ਸੀਗਾ ਤੇ ਹੁਣ ਮਾਰਾ ਜਿਆ ਥੋੜਾ ਸਟੈਂਡ ਹੋਣ ਲੱਗਿਆ ਸੀ ਤੇ ਪ੍ਰਮਾਤਮਾ ਨੇ ਫੇਰੇ ਜੀ ਮਤਲਬ ਦਿੱਤਾ ਲਿਆਤੀ ਤੇ ਜਿਹਦਾ ਕੁਸਰ ਨੁਕਸਾਨ ਮੰਨ ਲਿਆ ਨੁਕਸਾਨ ਮੰਨ ਕੁੱਲ ਮਲ ਕੇ 10-11 ਲੱਖ ਦਾ ਨੁਕਸਾਨ ਹੋ ਚੁੱਕਿਆ ਜਿਹਦੇ ਜਿਹਦੇ ਜੇ ਕੀ ਸੀਗਾ ਵੀ 2.5 ਲੱਖ ਦਾ ਕੈਸ਼ ਸੀ ਸੀਗਾ ਤੇ 4-5 ਟੋਨੇ ਸੋਨਾ ਸੀਗਾ ਸੋਨਾ ਤਾਂ ਜਮਾਂ ਹੀ ਪਤਾ ਹੀ ਨਹੀਂ ਲੱਗਿਆ ਮਤਲਬ ਹਰ ਚੀਜ਼ ਸਵਾਈ ਬਣ ਗਈ ਕੋਈ ਚੀਜ਼ ਜਿਨੀ ਵੀ ਜਿਹੜੀ ਸਮੂਹਤੀ ਨਿਕਲੀ ਆ ਕੁਛ ਨਹੀਂ ਕਿਲਾ ਸੋਫੇ ਕੀ ਐਲਈਡੀ ਕੀ ਏਸੀ ਕੀ ਮਤਲਬ ਸਭ ਕੁਝ ਬਦਰਮ ਰਾਖ ਹੀ ਬਣ ਗਿਆ ਇਸ ਕਾਰਨ ਦਾ ਪਤਾ ਲੱਗਿਆ ਕਾਰਨ ਦਾ ਬਸ ਐ ਵੀ ਸ਼ਾਇਦ ਵੀ ਉੱਤੇ ਨਾਲ ਹੀ ਇੱਕ ਬੋਰਡ ਸੀਗਾ ਉੱਤੇ ਸ਼ਾਇਦ ਸੋਰ ਸਰਕਟ ਹੋਇਆ ਤੇ ਉਹ ਉਹ ਦੀ ਤਾਰਾਂ ਜਦੋਂ ਅਸੀਂ ਅੱਗ ਬੁਝਾਉਣ ਨੂੰ ਤਾਂ ਦੇਖਿਆ ਤਾਂ ਉਹ ਦੀ ਤਾਰਾਂ ਹੀ ਕੁਛਰ ਕੁਛਾ ਬਾਹਰ ਸੀਗੀਆਂ ਬੋਰਡ ਸਾਡੇ ਉੱਤੇ ਥੱਲੇ ਡਿੱਗਾ ਹੋਇਆ ਸੀਗਾ ਤੇ ਸਾਨੂੰ ਬਸ ਐ ਪ੍ਰਸ਼ਾਸਨ ਵੱਲੋਂ ਲਾ ਲਓ ਜਾਂ ਸਰਕਾਰ ਵੱਲੋਂ ਲਾ ਲਓ ਜਾਂ ਕਿਸੇ ਸਰਸਤਾ ਵੱਲੋਂ ਇਸ ਸਾਡੇ ਇਸ ਭਰਾ ਦੀ ਹੈਲਪ ਕੀਤੀ ਜਾਵੇ ਤਾਂ ਕਿ ਜੋ ਵਿਚਾਰਾ ਮਤਲਬ ਇਸ ਤੰਗੀ ਤੋਂ ਨਿਕਲ ਸਕੇ ਆਹੀ ਅਸੀਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਆਂ ਬਾਕੀ ਇੱਥੇ ਮੁੱਲੇ ਵਸਿਆ ਨੇ ਬੜਾ ਸਾਥ ਦਿੱਤਾ ਸਾਰੇ ਇਕਜੁੱਟ ਹੋ ਕੇ ਆਗ ਬੁਝਾਉਂਦੇ ਸਾਰਿਆਂ ਨੇ ਇੱਕ ਇੱਕ ਕੋਸ਼ਿਸ਼ ਕੀਤੀ ਕੋਈ ਬਾਲਟੀਆਂ ਨਾਲ ਕਿਸੇ ਤਰੀਕੇ ਨਾਲ ਮਿੱਟੀ ਨਾਲ ਹਰ ਤਰ੍ਹਾਂ ਦੀ ਹੈਲਪ ਕੀਤੀ ਹਰ ਤਰ੍ਹਾਂ ਦੀ ਮਦਦ ਕੀਤੀ ਸਾਰਿਆਂ ਨੇ ਰਲ ਮਿਲ ਕੇ ਮਤਲਬ ਇੱਕ ਜੁੱਟ ਹੋ ਕੇ ਕੰਮ ਕੀਤਾ ਸਾਰੇ ਨੇ ਤਾਂ ਜਾ ਕੇ ਘੰਟੇ ਡੇਢ ਘੰਟੇ ਆਗ ਨੂੰ ਚਕਾਬੂ ਪਾਇਆ ਪਿਆ ਜੇ ਮੁੱਲੇ ਵਸਿਆ ਨੇ ਸਾਥ ਨਾ ਦਿੱਤਾ ਹੁੰਦਾ ਤਾਂ ਸ਼ਾਇਦ ਆਗ ਉੱਪਰ ਤੱਕ ਵੀ ਚਲੀ ਜਾਂਦੀ ਸੁਵਾਰਤਾ ਕੀ ਪੌਂਜਾ ਦਿਮਬਰ ਬੜੀ ਮੁਸ਼ਕਿਲ ਨਾਲ ਅੱਗ ਨੂੰ ਕਾਬੂ ਪਾ ਕੇ ਫਰਮਾਇਆ ਜਣਾ ਦਾ ਬੜਾ ਧੰਨਵਾਦ ਜਿਨ੍ਹਾਂ ਨੇ ਅੱਗ ਤੇ ਆ ਕੇ ਬੜੀ ਤੇਜ਼ੀ ਨਾਲ ਉਹਨਾਂ ਨੇ ਸਪੀਡ ਨਾਲ ਅੰਦਰ ਵੜ ਕੇ ਜਾਨ ਜੋਖਮ 'ਤੇ ਪਾ ਕੇ ਉਹਨਾਂ ਨੇ ਜਿਹੜਾ ਕੰਮ ਕੀਤਾ ਬੜੇ ਮੈਂ ਵੀ ਉਹਨਾਂ ਦੀ ਬੜੀ ਤਾਰੀਫ ਕਰਦਾ ਉਹਨਾਂ ਨੂੰ ਦੇਖ ਕੇ ਵੀ ਬੜੀ ਉਹਨਾਂ ਨੇ ਹਿੰਮਤ ਦਿਖਾਈ ਇਸ ਚੀਜ਼ ਵੱਲ ਕਿ ਬਾਕੀ ਕੰਮ ਕਰਨ ਵਾਲੇ ਬੰਦੇ ਸੀਗੇ ਜਿਨ੍ਹਾਂ ਨੇ ਅੰਦਰ ਵੜ ਕੇ ਬੰਦਾ ਸਾਹ ਨਹੀਂ ਆਉਂਦਾ ਸੀ ਜਿਨ੍ਹਾਂ ਨੂੰ ਸਾਡਾ ਸਾਹ ਕੁੱਟਿਆ ਗਿਆ ਅੰਦਰ ਜਦੋਂ ਅਸੀਂ ਬੜਿਆ ਤੇ ਉਹਨਾਂ ਨੇ ਬੜੀ ਹਿੰਮਤ ਨਾਲ ਕੰਮ ਕੀਤਾ ਤੇ ਬੜੀ ਹਿੰਮਤ ਨਾਲ ਹੀ ਉਹਨਾਂ ਨੇ ਅੱਗ 'ਤੇ ਕਾਬੂ ਪਾਇਆ ਦੇ ਸਾਲੋਂ ਇਹ ਚਲੋ ਜਾਣੇ ਨੁਕਸਾਨ ਹੋਇਆ ਪਰ ਸਾਡਾ ਮਾਲੀ ਨੁਕਸਾਨ ਬਹੁਤ ਹੋਇਆ। ਹਲਕੀ ਨਾਲ ਕੀ ਆਪਣਾ ਕੀ ਗੱਲ ਕੀ ਬਰੇ ਮੇਰਾ ਨਾਮ ਰਾਜ ਗੁਫਤਾ ਜੀ ਇੱਕ ਰਾਤ ਨੂੰ 5:30 ਵਜੇ ਪਤਾ ਨਹੀਂ ਲੱਗਿਆ ਵੀ ਔਰ ਸੋਰ ਸਰਗਤ ਹੋਇਆ ਕੀ ਗੱਲ ਹੋਈ ਹੈ। ਮੈਂ ਆਪਣੀ ਦੁਕਾਨ ਤੇ ਬੈਠਾ ਹਾਂ ਜੀ ਜਦੋਂ ਮੈਂ ਪਤਾ ਲੱਗਿਆ ਉਦੋਂ ਕਾਫੀ ਅੱਗ ਲੱਗ ਚੁੱਕੀ ਸੀ ਅੰਦਰ ਸੋਰ ਦੇ ਵਿੱਚ ਜਿਵੇਂ ਜਸਟ ਫਾਇਰ ਬਗੜ ਆਈ ਹੋਤਾ ਤਾਂ ਕਾਫੀ ਆ ਗੋ ਫੈਲ ਗਈ ਤੇ ਸਾਰਾ ਸਮਾਨ ਘਰ ਦਾ ਸੜ ਕੇ ਸੁਆਹ ਹੋ ਗਿਆ ਜੀ। ਕਿੰਨਾ ਕੁ ਨੁਕਸਾਨ ਨੁਕਸਾਨ ਕਾਫੀ ਘੱਟੋ ਘਾਟ ਨੂੰ ਲੱਗਦਾ ਨੁਕਸਾਨ ਹੋ ਗਿਆ ਜੀ। थोड़ा थे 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 देखे देखे सोना भी सी का। सोना भी नी ली लाख कुछ नी बचा कपड़े कुपड़े सब सोफा सब मच गया